ਕੇਂਦਰ ਸਰਕਾਰ ਵੱਲੋਂ ਸੈਨੇਟ ਨੂੰ ਲੈ ਕੇ ਕਾਫੀ ਸਵਾਲ ਖੜੇ ਕੀਤੇ ਗਏ ਸੀ, ਵਿਰੋਧੀ ਲਗਾਤਾਰ ਵਿਰੋਧ ਕਰ ਰਹੇ ਸੀ, ਵਿਦਿਆਰਥੀ ਇਕੱਠੇ ਹੋਏ, ਵਿਦਿਆਰਥੀਆਂ ਨੂੰ ਪੰਜਾਬੀਆਂ ਸਾਥ ਮਿਲਿਆ, ਹਰੇਕ ਜਥੇਬੰਦੀ ਦਾ ਸਾਥ ਮਿਲਿਆ। ਹਾਲਾਂਕਿ ਕੇਂਦਰ ਵੱਲੋਂ ਫੈਸਲਾ ਵਾਪਸ ਲੈ ਲਿਆ ਗਿਆ ਸੀਗਾ, ਪਰ ਅੱਜ ਇੱਕ ਕਾਲ ਦਿੱਤੀ ਗਈ ਸੀ ਭਾਰੀ ਇਕੱਠ ਦੀ।
ਇਹ ਵੀ ਕਿਤੇ ਲੱਗਦਾ ਹੈ ਕਿ ਕਿਸਾਨੀ ਅੰਦੋਲਨ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਗਿਆ, ਉਸ ਤੋਂ ਬਾਅਦ ਸ਼ਾਇਦ ਇਹ ਪਹਿਲਾ ਮੌਕਾ ਹੋਏਗਾ ਕਿ ਪੰਜਾਬ ਨੇ ਇੱਕ ਵਾਰ ਫੇਰ ਸੁਨੇਹਾ ਦਿੱਤਾ ਹੈ। ਜਿਸ ਕਦਰ ਪੰਜਾਬ ਨਜ਼ਰ ਆਇਆ, ਕਿਸਾਨੀ ਝੰਡੇ, ਵਿਦਿਆਰਥੀ, ਛੋਟੀਆਂ ਛੋਟੀਆਂ ਵਿਦਿਆਰਥਣਾਂ, ਸਮਾਜਿਕ ਜਥੇਬੰਦੀਆਂ, ਅਧਿਆਪਕ, ਵੱਖ-ਵੱਖ ਜਥੇਬੰਦੀਆਂ ਦੇ, ਜਾਣੀ ਸਮੁੱਚਾ ਪੰਜਾਬ ਜਿਸ ਕਦਰ ਚੰਡੀਗੜ੍ਹ 'ਚ ਹੋਇਆ, ਜਿਸ ਕਦਰ ਪੰਜਾਬ ਵਾਲਿਆਂ ਨਾਲ ਹੋ ਰਿਹਾ, ਗਵਰਨਰ ਸਾਹਿਬ ਨੂੰ ਤਾਂ ਜਵਾਬ ਤਾਂ ਦੇਣਾ ਹੀ ਚਾਹੀਦਾ ਨਾ। ਇੱਥੇ ਗੱਲ ਫਸਲਾਂ ਦੀ ਨਹੀਂ, ਇੱਥੇ ਨਸਲਾਂ ਬਚਾਉਣ ਦੀ ਲੜਾਈ ਹੈ। ਯੂਨੀਵਰਸਿਟੀ ਜਿਉਂਦੀ ਜਾਗਦੀ ਹੈ ਉੱਥੋਂ ਦੇ ਵਿਦਿਆਰਥੀਆਂ ਨਾਲ। ਜਦੋਂ ਵਿਦਿਆਰਥੀ ਚਹਿਕਦੇ ਆ ਤਾਂ ਯੂਨੀਵਰਸਿਟੀ ਚਹਿਕਦੀ ਹੈ, ਵਿਦਿਆਰਥੀ ਉਦਾਸ ਹੈ ਤਾਂ ਯੂਨੀਵਰਸਿਟੀ ਉਦਾਸ ਹੈ। ਪੰਜਾਬ ਯੂਨੀਵਰਸਿਟੀ ਜਿਹੜੀ ਲਕੀਰ ਹੈ, ਉਸ ਤੋਂ ਉੱਪਰ ਉੱਠ ਕੇ ਸਾਰਾ ਪੰਜਾਬ ਇੱਕ ਹੈ। ਇਸੇ ਕਰਕੇ ਅੱਜ ਵਿਲੱਖਣਤਾ ਨਜ਼ਰ ਆਈ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੁਝ ਵੱਡੀਆਂ ਤੇ ਕੁਝ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਮਿੱਤਰਾ, ਇਹਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਕੋਈ ਸ਼ੱਕ ਨਹੀਂ, ਅੱਜ ਅਹਿਮ ਮੁੱਦੇ ਆ, ਲਓ ਸਵਾਲ।
ਜੀ। ਮੁੱਦਾ ਤਾਂ ਜੀ ਵੱਡਾ ਵੀ ਹੈ, ਅਹਿਮ ਵੀ ਹੈ ਤੇ ਇੱਕੋ ਮੁੱਦਾ ਜੋ ਲੰਬਾ ਵੀ ਚੱਲ ਸਕਦਾ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿੱਦਾਂ ਕਿ ਕੇਂਦਰ ਸਰਕਾਰ ਵੱਲੋਂ ਸੈਨੇਟ ਨੂੰ ਲੈ ਕੇ ਕਾਫੀ ਸਵਾਲ ਖੜੇ ਕੀਤੇ ਗਏ ਸੀ, ਵਿਰੋਧੀ ਲਗਾਤਾਰ ਵਿਰੋਧ ਕਰ ਰਹੇ ਸੀ, ਵਿਦਿਆਰਥੀ ਇਕੱਠੇ ਹੋਏ, ਵਿਦਿਆਰਥੀਆਂ ਨੂੰ ਪੰਜਾਬੀਆਂ ਸਾਥ ਮਿਲਿਆ, ਹਰੇਕ ਜਥੇਬੰਦੀ ਦਾ ਸਾਥ ਮਿਲਿਆ। ਹਾਲਾਂਕਿ ਕੇਂਦਰ ਵੱਲੋਂ ਫੈਸਲਾ ਵਾਪਸ ਲੈ ਲਿਆ ਗਿਆ ਸੀਗਾ, ਪਰ ਅੱਜ ਇੱਕ ਕਾਲ ਦਿੱਤੀ ਗਈ ਸੀ ਭਾਰੀ ਇਕੱਠ ਦੀ। ਪਰ ਅੱਜ ਚੰਡੀਗੜ੍ਹ ਦੇ ਵਿੱਚ ਜੋ ਮਾਹੌਲ ਬਣਿਆ ਹੈ ਤੁਹਾਨੂੰ ਪਤਾ ਹੀ ਹੈ ਜੀ, ਉਹਦੇ ਤੇ ਗੱਲਬਾਤ ਕਰਾਂਗੇ ਜੀ।
ਜੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਵਿਦਿਆਰਥੀਆਂ ਨੇ ਆਪਣੇ ਸੰਘਰਸ਼ ਦਾ ਜਿਹੜਾ ਸੱਦਾ ਦਿੱਤਾ, ਮੈਂ ਕਹਾਂਗਾ ਕਿ ਉਸ ਸੰਘਰਸ਼ 'ਚੋਂ ਅੱਜ ਪੰਜਾਬ ਦੀ ਰੂਹ ਨਜ਼ਰ ਆਈ ਹੈ। ਪੰਜਾਬ ਨੇ ਇੱਕ ਵਾਰ ਫੇਰ ਲੰਬੇ ਅਰਸੇ ਬਾਅਦ ਲਲਕਾਰ ਭਰੀ ਹੈ ਕਿ ਜ਼ਿਆਦਤੀਆਂ ਦੇ ਖਿਲਾਫ, ਧੱਕਿਆਂ ਦੇ ਖਿਲਾਫ ਪੰਜਾਬ ਲੜਾਈ ਲੜਨਾ ਜਾਣਦਾ ਹੈ। ਔਰ ਪੰਜਾਬ ਨੇ ਕੌਮੀ ਪੱਧਰ ਤੇ ਸੁਨੇਹਾ ਦਿੱਤਾ ਹੈ ਕਿ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ ਪੰਜਾਬ ਨੂੰ। ਸਾਂਝੇ ਮੁੱਦਿਆਂ ਨੂੰ ਲੈ ਕੇ, ਸਾਂਝੇ ਸੰਘਰਸ਼ ਨੂੰ ਲੈ ਕੇ, ਖਾਸ ਤੌਰ ਤੇ ਇਸ ਦੀ ਅਹਿਮੀਅਤ ਮੈਂ ਇਸ ਕਰਕੇ ਜਿਹਦਾ ਸ਼ਾਇਦ ਕਿਧਰੇ ਮੀਡੀਆ ਜ਼ਿਕਰ ਨਾ ਆਇਆ ਹੋਇਆ ਹੋਵੇ, ਇਹ ਸੰਘਰਸ਼ ਉਸ ਵੇਲੇ ਲੜਿਆ ਜਾ ਰਿਹਾ ਹੈ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ ਦੁਨੀਆ ਭਰ 'ਚ ਮਨਾਇਆ ਜਾ ਰਿਹਾ ਔਰ ਹੋਰ ਕੋਈ ਦਿਨਾਂ ਤੱਕ ਵੱਡੇ ਸਮਾਗਮ ਹੋ ਰਹੇ ਹੈ। ਕਿਧਰੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੁਨੇਹਾ ਹੈ, ਜ਼ਿਆਦਤੀਆਂ ਦੇ ਖਿਲਾਫ ਆਪਣੇ ਹੱਕਾਂ ਦੀ ਖਾਤਰ ਲੜਨ ਦਾ ਸੱਦਾ, ਆਪਣੇ ਅਧਿਕਾਰਾਂ ਦੀ ਖਾਤਰ ਲੜਨ ਦਾ ਸੱਦਾ, ਮਾਨਵਤਾ ਦੀ ਖਾਤਰ ਕੁਰਬਾਨੀ ਦੇਣ ਦਾ ਸੱਦਾ। ਕਿਧਰੇ ਉਹ ਸੁਨੇਹਾ ਅੱਜ ਦੇ ਸੰਘਰਸ਼ 'ਚ ਵੀ ਨਜ਼ਰ ਪਿਆ। ਉਹ ਸਾਰੀਆਂ ਵਲਗਣਾਂ ਤੋੜ ਕੇ ਨਾ ਹਿੰਦੂ, ਨਾ ਸਿੱਖ, ਨਾ ਮੁਸਲਮ, ਸਾਰੇ ਪੰਜਾਬੀ ਪੰਜਾਬੀ ਨੇ ਫੂਕ ਨਾਲ ਕਿਹਾ ਕਿ ਪੰਜਾਬ ਨੂੰ ਇਸ ਕਦਰ ਦਬਾਇਆ ਨਹੀਂ ਜਾ ਸਕਦਾ। ਇਹ ਵੀ ਕਿਧਰੇ ਲੱਗਦਾ ਹੈ ਕਿ ਕਿਸਾਨੀ ਅੰਦੋਲਨ ਜਿਹੜਾ ਦਿੱਲੀ ਦੀਆਂ ਬਰੂਹਾਂ ਤੇ ਲੜਿਆ ਗਿਆ, ਉਸ ਤੋਂ ਬਾਅਦ ਸ਼ਾਇਦ ਇਹ ਪਹਿਲਾ ਮੌਕਾ ਹੋਏਗਾ ਕਿ ਪੰਜਾਬ ਨੇ ਇੱਕ ਵਾਰ ਫੇਰ ਸੁਨੇਹਾ ਦਿੱਤਾ ਹੈ, ਪੰਜਾਬ ਨਾਲ ਵਾਰ-ਵਾਰ ਜ਼ਿਆਦਤੀਆਂ ਹੋਣਗੀਆਂ ਤਾਂ ਵਾਰ-ਵਾਰ ਪੰਜਾਬ ਚੋਂ ਲਹਿਰਾਂ ਉੱਠਣਗੀਆਂ। ਉਹ ਲਹਿਰਾਂ ਉਹਨਾਂ ਜ਼ਿਆਦਤੀਆਂ ਦਾ, ਉਹਨਾਂ ਧੱਕਿਆਂ ਦਾ ਮੂੰਹ ਤੋੜਵਾਂ ਜਵਾਬ ਦੇਣਾ ਜਾਣਦੀਆਂ। ਅੱਜ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਪੰਜਾਬੀਆਂ ਨੇ ਇਸ ਗੱਲ ਦਾ ਦੇਤਾ ਜਵਾਬ। ਸਵਾਲ ਇਹ ਨਹੀਂ ਹੈ ਕਿ ਸੈਨੇਟ ਦੀਆਂ ਚੋਣਾਂ ਦੀ ਗੱਲ ਕਰ ਲਈ ਕਿ ਸੈਨੇਟ ਦੀਆਂ ਚੋਣਾਂ ਤੇ ਸਿੰਡੀਕੇਟ ਦੀਆਂ ਚੋਣਾਂ ਦਾ ਐਲਾਨ ਕੀਤਾ ਜਾਵੇ। ਸਵਾਲ ਇਹ ਹੈ ਕਿ ਕਿਸ ਕਦਰ ਪੰਜਾਬੀਆਂ ਨੇ ਫੂਕ ਦੇ ਨਾਲ ਜਵਾਬ ਦਿੱਤਾ ਇਸ ਗੱਲ ਦਾ। ਉਸ ਅੰਦੋਲਨ ਦੇ ਵਿੱਚ ਕਿਸ ਕਦਰ ਪੰਜਾਬ ਨਜ਼ਰ ਆਇਆ। ਕਿਸਾਨੀ ਝੰਡੇ, ਵਿਦਿਆਰਥੀ, ਛੋਟੀਆਂ ਛੋਟੀਆਂ ਵਿਦਿਆਰਥਣਾਂ, ਸਮਾਜਿਕ ਜਥੇਬੰਦੀਆਂ, ਅਧਿਆਪਕ, ਵੱਖ-ਵੱਖ ਜਥੇਬੰਦੀਆਂ ਦੇ, ਜਾਣੀ ਸਮੁੱਚਾ ਪੰਜਾਬ। ਅੱਜ ਜਿਹੜੇ ਪੰਜਾਬੀ ਘਰਾਂ 'ਚ ਵੀ ਬੈਠੇ ਹੋਣਗੇ, ਉਹਨਾਂ ਦੀ ਧੜਕਣ ਵੀ ਪੰਜਾਬ ਯੂਨੀਵਰਸਿਟੀ ਦੇ ਸੰਘਰਸ਼ ਨਾਲ ਜੁੜੀ ਹੋਈ ਹੋਵੇਗੀ। ਹਜ਼ਾਰਾਂ ਹਜ਼ਾਰਾਂ ਵਿਦਿਆਰਥੀ ਚਾਹੇ ਅੱਜ ਪੜ੍ਹਦੇ ਆ, ਚਾਹੇ ਸਾਬਕਾ ਵਿਦਿਆਰਥੀ ਰਹੇ ਹੋਣਗੇ, ਇਹ ਯੂਨੀਵਰਸਿਟੀ ਨਾਲ ਜੁੜੇ ਹੋਏ ਆ ਤੇ ਯੂਨੀਵਰਸਿਟੀ ਦਾ ਨਾਂ ਜੁੜਿਆ ਪੰਜਾਬ ਦੇ ਨਾਲ। ਮੈਂ ਉੱਥੇ ਅੱਜ ਇੱਕ ਬੁਲਾਰੇ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਮਾਂ ਹੈ ਤੇ ਜੇ ਕਿਸੇ ਦੀ ਮਾਂ ਨੂੰ ਕੋਈ ਆਂਚ ਆਏਗੀ ਤਾਂ ਕੋਈ ਬਰਦਾਸ਼ਤ ਨਹੀਂ ਕਰੇਗਾ। ਇਹ ਕਿਸੇ ਹੋਰ ਨੇ, ਕਿਸਾਨ ਆਗੂ ਨੇ ਕਿਹਾ। ਬੜੇ ਦਿਲਚਸਪ ਸਵਾਲ, ਕਿਉਂਕਿ ਪੰਜਾਬ ਦੀ ਰੂਹ ਬੋਲ ਰਹੀ ਸੀ ਉੱਥੋਂ। ਤੁਸੀਂ ਕਈ ਵਾਰੀ ਹੁੰਦਾ ਹੈ ਕਿ ਤੁਸੀਂ ਚੁੱਪਚਾਪ ਸੁਣਦੇ ਜਾਓ, ਦੇਖਦੇ ਜਾਓ ਕਿ ਪੰਜਾਬ ਕੀ ਬੋਲਦਾ ਹੈ। ਉਹ ਸੰਘਰਸ਼ ਪੰਜਾਬ ਬੋਲਦਾ ਨਜ਼ਰ ਆਏਗਾ, ਤੁਹਾਨੂੰ ਬੋਲਣ ਦੀ ਲੋੜ ਨਹੀਂ ਹੈ। ਕਿਸੇ ਕਿਸਾਨ ਆਗੂ ਨੂੰ ਪੁੱਛਿਆ ਕਿ ਜੀ ਕੇਂਦਰ ਨੇ ਬੜੇ ਵੱਡੇ ਧੱਕੇ ਕੀਤੇ ਪੰਜਾਬ ਨਾਲ, ਤੇ ਫਿਰ ਉਹ ਕਹਿੰਦੇ ਆ ਕਿ ਪੰਜਾਬ ਵਾਲੇ ਜ਼ਿਆਦਤੀਆਂ ਕਰਦੇ ਆ, ਪੰਜਾਬ ਵਾਲੇ ਸਾਡੇ ਖਿਲਾਫ ਬੋਲਦੇ ਆ। ਤਾਂ ਕਿਸਾਨ ਆਗੂ ਕੀ ਕਹਿੰਦਾ ਹੈ? ਕਹਿੰਦਾ ਫਿਰ ਕੀ ਪੰਜਾਬ ਵਾਲੇ ਖੰਡ ਪਾਉਣਗੇ, ਸ਼ੱਕਰ ਪਾਉਣਗੇ ਕੇਂਦਰ ਨੂੰ, ਜਿਹੋ ਜਿਹਾ ਵਰਤਾਰਾ ਕੀਤਾ ਜਾਏਗਾ?
ਜਿਸ ਕਦਰ ਅੱਜ ਉੱਥੇ ਅੰਦੋਲਨ ਦੇ ਵਿੱਚ ਵਿਦਿਆਰਥੀਆਂ ਨੇ ਹਿੱਸਾ ਲਿਆ, ਔਰ ਖਾਸ ਗੱਲ ਇਹ ਹੈ ਕਿ ਜਿੰਨੇ ਵੀ ਆਏ ਉੱਥੇ, ਚਾਹੇ ਕਿਸਾਨ ਜਥੇਬੰਦੀਆਂ ਚਾਹੇ ਵੱਖ-ਵੱਖ ਹੋਰ ਜਥੇਬੰਦੀਆਂ, ਸਭ ਦੀ ਇੱਕੋ ਗੱਲ ਸੀ ਕਿ ਜੋ ਵਿਦਿਆਰਥੀ ਫੈਸਲਾ ਦੇਣਗੇ ਸਾਨੂੰ ਉਹ ਪ੍ਰਵਾਨ ਹੋਏਗਾ। ਇਹ ਕਮਾਲ ਦੀ ਗੱਲ ਹੋਰ ਜਿਹੜੀ ਹੈਗੀ ਆ, ਆਪਾਂ ਉਹਨਾਂ ਗੱਲਾਂ ਦਾ ਜ਼ਿਕਰ ਕਰੀਏ ਜਿਹੜੀਆਂ ਦਰਸ਼ਕਾਂ ਤੱਕ ਜਾਣੀਆਂ ਚਾਹੀਦੀਆਂ, ਕਿ ਕਿ ਜਦੋਂ ਕਿਤੇ ਪੰਜਾਬ ਦਾ ਮਾਮਲਾ ਉੱਠਦਾ, ਪੰਜਾਬ ਵਿਧਾਨ ਸਭਾ ਦੇ ਸੈਸ਼ਨ ਹੁੰਦੇ ਆ, ਉੱਥੇ ਦੇਹ ਤੇਰੀ ਦੀ ਇੱਕ ਦੂਜੇ ਦੇ ਖਿਲਾਫ, ਭਾਜਪਾ ਵਾਲੇ ਸਾਰਿਆਂ ਦੇ ਖਿਲਾਫ, ਸਾਰੇ ਭਾਜਪਾ ਦੇ ਖਿਲਾਫ, congress ਆਪ ਦੇ ਖਿਲਾਫ, ਆਪ congress ਦੇ ਖਿਲਾਫ, akalidal ਸਾਰਿਆਂ ਦੇ ਖਿਲਾਫ, akalidal ਦੇ ਸਾਰੇ ਖਿਲਾਫ, ਇੱਕ ਦੂਜੇ ਨਾਲ ਗਾਲੀ ਗਲੋਚ ਉੱਠ ਕਰਕੇ ਬਾਹਰ ਆ ਜਾਂਦੇ ਆ। ਕਦੇ ਦੇਖਿਆ ਕਿ ਉਸ ਗਾਲੀ ਗਲੋਚ ਚੋਂ ਪੰਜਾਬ ਨੂੰ ਕੁਝ ਮਿਲਿਆ ਹੋਵੇ? ਜਦੋਂ ਵੀ ਮਿਲਿਆ ਪੰਜਾਬ ਨੂੰ, ਸੰਘਰਸ਼ਾਂ ਦੇ ਅੰਦੋਲਨ ਚੋਂ ਮਿਲਿਆ। ਤੇ ਅੱਜ ਜਦੋਂ ਸਾਰਾ ਪੰਜਾਬ ਵਿਦਿਆਰਥੀਆਂ ਦੇ ਸੱਦੇ ਤੇ ਇਕੱਠਾ ਹੋਇਆ, ਤਾਂ ਉੱਥੇ ਕਿਧਰੇ ਉਹ ਜਿਹੜਾ ਰਾਜਸੀ ਰੰਗ, ਸਾਡੇ ਵਰਗੇ ਮੀਡੀਆ ਵਾਲੇ ਕਰਮਚਾਰੀ ਮਿੱਤਰ ਕਿ ਜੀ ਪੰਜਾਬ ਯੂਨੀਵਰਸਿਟੀ ਨੂੰ ਰਾਜਸੀ ਰੰਗਤ ਨਾਲ ਰੰਗ ਦਿੱਤਾ ਗਿਆ, ਪੰਜਾਬ ਯੂਨੀਵਰਸਿਟੀ 'ਚ ਰਾਜਸੀ ਰੰਗਤ ਹੈ ਜੀ, ਰਾਜਸੀ ਲੜਾਈ ਲੜੀ ਜਾ ਰਹੀ ਹੈ।
ਜੀ
ਅੱਜ ਜਿਨ੍ਹਾਂ ਨੇ ਵੀ, ਆਪਾਂ ਰਿਕਾਰਡ ਤੇ ਗੱਲ ਕਰ ਰਹੇ ਹਾਂ, ਜਿਨ੍ਹਾਂ ਨੇ ਵੀ ਅੱਜ ਅੰਦੋਲਨ ਦੇਖਿਆ ਹੋਵੇਗਾ ਉੱਥੇ ਪੰਜਾਬ ਯੂਨੀਵਰਸਿਟੀ ਦਾ, ਕਿਹੜਾ ਰਾਜਸੀ ਰੰਗ ਨਜ਼ਰ ਆਇਆ ਉਹਦੇ ਚੋਂ? ਜਾਣੀ ਅਸੀਂ ਰੰਗ ਭਰਨ ਦੀ ਕੋਸ਼ਿਸ਼ ਕਰਦੇ ਹਾਂ ਆਪਣੇ ਆਪ, ਸਾਡੇ ਰੰਗ ਇੱਕ ਅੱਧੇ ਦਿਨ ਬਾਅਦ ਫਿੱਕੇ ਪੈ ਜਾਂਦੇ, ਬਹੁਤੇ ਦਿਨ ਚੱਲਦੇ ਨਹੀਂ, ਫਿਰ ਹੋਰ ਰੰਗ ਭਰਦੇ ਹਾਂ, ਕਿਉਂਕਿ ਸਾਡੇ ਰੰਗ ਆਪਣੇ ਨਹੀਂ ਨਾ ਹੁੰਦੇ ਸੀ, ਉਧਾਰੇ ਰੰਗ ਲਏ ਹੁੰਦੇ ਆ।
ਜੀ
ਪੰਜਾਬ ਦਾ ਤਾਂ ਇੱਕੋ ਹੀ ਰੰਗ ਹੈ, ਜੋ ਭਰਿਆ ਜਾਵੇ ਤਾਂ ਸ਼ਾਇਦ ਸਾਨੂੰ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ। ਪੰਜਾਬ ਦਾ ਕਿਹੜਾ ਰੰਗ ਹੈ? ਜਾਤੀਆਂ ਦੇ ਖਿਲਾਫ ਲੜਨਾ, ਮਾਨਵਤਾ ਤੇ ਨਿਆਂ ਦਾ ਹੋਕਾ ਦੇਣਾ। ਪੰਜਾਬ ਨੂੰ ਵਾਰ-ਵਾਰ ਕਈ ਵਾਰੀ ਅਸੀਂ ਜਿਹੜੇ ਜਰਨਲਿਸਟ ਹਾਂ, ਦੂਜੇ ਲੋਕ ਹਾਂ, ਅਸੀਂ ਦੇਖਦੇ ਹਾਂ ਕਿ ਸਦੀਆਂ ਪਹਿਲਾਂ ਪੰਜਾਬੀ ਕਿਵੇਂ ਲੜੇ ਹੋਣਗੇ। ਪੰਜਾਬ ਦੀ ਰੂਹ ਨਹੀਂ ਬਦਲੀ। ਅੱਜ ਜਦੋਂ ਪੰਜਾਬ ਲੜਦਾ, ਸਦੀਆਂ ਪਹਿਲਾਂ ਜਿਹੜੇ ਪੰਜਾਬੀ ਲੜਦੇ ਸੀ, ਅੱਜ ਵੀ ਉਹੀ ਰੂਹ ਹੈ। ਕਿੱਥੋਂ ਇਕੱਠੇ ਹੋ ਕੇ ਨਿਕਲੇ ਆ ਪੰਜਾਬੀ? ਪਹਿਲਾਂ ਯੂਨੀਵਰਸਿਟੀ ਨੂੰ ਕਿਸ ਕਦਰ ਜਿਹੜਾ ਪੁਲਿਸ ਨੇ ਘੇਰੇਬੰਦੀ ਕਰੀ, ਇਹ ਖਤਰਾ ਜਿਹਾ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਪਤਾ ਨਹੀਂ ਕੀ ਤੂਫਾਨ ਉੱਠੇਗਾ ਜੇ ਵਿਦਿਆਰਥੀ ਅੰਦੋਲਨ ਚਲਾ ਰਹੇ ਆ, ਯੂਨੀਵਰਸਿਟੀ ਦਾ ਚਾਰ ਚੁਫੇਰੇ ਤੋਂ ਕਰਾਓ, ਸੜਕਾਂ ਤੇ ਕਰਾਓ। ਅੱਜ ਜਿਸ ਨੂੰ ਅਸੀਂ ਚੰਡੀਗੜ੍ਹ ਪੰਜਾਬ ਦੀ, ਹਰਿਆਣਾ ਦੀ ਰਾਜਧਾਨੀ ਕਹਿੰਦੇ ਆ, ਕੇਵਲ ਤੇ ਕੇਵਲ ਚੰਡੀਗੜ੍ਹ ਪ੍ਰਸ਼ਾਸਨ ਦੀ ਵਜ੍ਹਾ ਕਰਕੇ ਉਹ ਨਮੋਸ਼ੀ, ਉਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਅੰਦੋਲਨ ਤਾਂ ਆਪਣੀ ਜਗ੍ਹਾ ਤੇ ਹੈ ਹੀ ਹੈ, ਪਰ ਜੋ ਪੰਜਾਬ ਚੋਂ ਹਜ਼ਾਰਾਂ ਹਜ਼ਾਰਾਂ ਲੋਕ ਆਉਣ ਵਾਲੇ ਹੈ, ਜੋ ਚੰਡੀਗੜ੍ਹ 'ਚ ਲੱਖਾਂ ਲੋਕ ਰਹਿੰਦੇ ਹੈ, ਕਿੰਨੀਆਂ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੋਵੇਗਾ, ਜਿਹਨਾਂ ਨੇ ਭੁਗਤਿਆ ਹੋਇਆ ਅੰਦਾਜ਼ਾ ਲਗਾ ਸਕਦੇ ਆ। ਕਿਉਂ, ਕੀ ਵਜ੍ਹਾ ਹੈ, ਕਸੂਰ ਕਿਸ ਦਾ ਹੈ? ਕੱਲ੍ਹ ਨੂੰ ਹੋ ਸਕਦਾ ਹੈ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ ਕੀਤੀ ਜਾਏ ਕਿ ਜੀ ਚੰਡੀਗੜ੍ਹ ਯੂਨੀਵਰਸਿਟੀ ਨੇ ਅੰਦੋਲਨ ਕਰਕੇ ਦੇਖੋ ਇੰਨੇ ਲੋਕਾਂ ਨੂੰ ਪਰੇਸ਼ਾਨੀ ਹੋਈ, ਹਸਪਤਾਲਾਂ 'ਚ ਹਸਪਤਾਲਾਂ 'ਚ ਹਸਪਤਾਲਾਂ 'ਚ ਜਾ ਰਹੇ ਮਰੀਜ਼ਾਂ ਦੀਆਂ ਗੱਡੀਆਂ ਨਹੀਂ ਜਾ ਸਕੀਆਂ, ਕਿਲੋਮੀਟਰਾਂ ਦੇ ਹਿਸਾਬ ਨਾਲ ਖਰੜ ਲੁਧਿਆਣਾ ਰੋਡ ਤੇ ਲਾਈਨਾਂ ਲੱਗੀਆਂ ਹੋਈਆਂ, ਕਿਸਾਨਾਂ ਨੂੰ ਕਹਿੰਦੇ ਜਾਣ ਨਹੀਂ ਦੇਣਾ, ਵਿਦਿਆਰਥੀਆਂ ਨੂੰ ਕਹਿੰਦੇ ਜਾਣ ਨਹੀਂ ਦੇਣਾ। ਕਿਉਂ? ਲੋਕ ਇੱਕੋ ਸਵਾਲ ਪੁੱਛਦੇ ਕਿ ਸਾਡੀ ਰਾਜਧਾਨੀ ਅਸੀਂ ਕਿਉਂ ਨਹੀਂ ਜਾ ਸਕਦੇ? ਜਿਸ ਕਦਰ ਜਿਹੜਾ ਹੈਗਾ ਅੱਜ ਚੰਡੀਗੜ੍ਹ ਨੂੰ ਮੰਦੋੜਿਆ ਗਿਆ, ਦਫ਼ਤਰਾਂ 'ਚ ਲੋਕ ਸਮੇਂ ਸਿਰ ਨਹੀਂ ਜਾ ਸਕੇ ਹੋਣਗੇ, ਹਸਪਤਾਲਾਂ 'ਚ ਨਹੀਂ ਜਾ ਸਕੇ ਹੋਣਗੇ, ਜਿਨ੍ਹਾਂ ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਨੇ ਸਕੂਲਾਂ ਤੋਂ ਲੈਣਾ ਹੋਵੇਗਾ ਕਿੱਡੀ ਵੱਡੀ ਪਰੇਸ਼ਾਨੀ ਹੋਈ ਹੋਏਗੀ। ਉਹਦੀ ਵਜ੍ਹਾ ਉਹਦੀ ਵਜ੍ਹਾ ਚੰਡੀਗੜ੍ਹ ਯੂਨੀਵਰਸਿਟੀ ਦਾ ਅੰਦੋਲਨ ਨਹੀਂ ਹੈ, ਉਹਦੀ ਵਜ੍ਹਾ ਪ੍ਰਸ਼ਾਸਨ ਹੈ। ਮੈਂ ਪੰਜਾਬ ਦੇ ਜਿਹੜੇ ਗਵਰਨਰ ਔਰ ਚੰਡੀਗੜ੍ਹ ਦੇ ਪ੍ਰਸ਼ਾਸਕ, ਦੇਖੋ ਸਵਾਲ ਤਾਂ ਉਹਨਾਂ ਨੇ ਪੁੱਛਿਆ ਜਾਣਾ ਬਣਦਾ ਹੈ, ਆਖਰਕਾਰ ਪ੍ਰਸ਼ਾਸਨ ਉਹਨਾਂ ਦੇ ਹਵਾਲੇ ਹੈ। ਗਵਰਨਰ ਸਾਹਿਬ ਬਾਰਡਰ ਤੇ ਜਾਂਦੇ ਆ, ਕਦੇ ਤਰਨਤਾਰਨ ਜਾਂਦੇ ਆ, ਅੰਮ੍ਰਿਤਸਰ ਜਾਂਦੇ ਆ, ਚਿੰਤਾ ਕਰਦੇ ਆ ਪੰਜਾਬ 'ਚ ਵੱਡੀ ਪੱਧਰ ਤੇ ਨਸ਼ਾ ਹੈ, ਵਾਜਿਬ ਗੱਲ ਹੈ। ਪਰ ਅੱਜ ਜਿਸ ਕਦਰ ਯੂਨੀਵਰਸਿਟੀ 'ਚ ਹੋਇਆ, ਜਿਸ ਕਦਰ ਚੰਡੀਗੜ੍ਹ 'ਚ ਹੋਇਆ, ਜਿਸ ਕਦਰ ਪੰਜਾਬ ਵਾਲਿਆਂ ਨਾਲ ਹੋ ਰਿਹਾ, ਗਵਰਨਰ ਸਾਹਿਬ ਨੂੰ ਤਾਂ ਜਵਾਬ ਤਾਂ ਦੇਣਾ ਹੀ ਚਾਹੀਦਾ ਨਾ ਕਿ ਆਖਿਰ ਕੌਣ ਹੈ ਜ਼ਿੰਮੇਵਾਰ ਔਰ ਵਜ੍ਹਾ ਕੀ ਹੈ, ਕਿਉਂ ਪੰਜਾਬ ਨੂੰ ਵਾਰ-ਵਾਰ ਉਧੇੜਿਆ ਜਾ ਰਿਹਾ ਹੈ, ਕਿਉਂ ਵਾਰ-ਵਾਰ ਪੰਜਾਬ ਨੂੰ ਖਦੇੜਿਆ ਜਾ ਰਿਹਾ ਹੈ। ਬਹੁਤ ਸਾਰੇ ਲੋਕ ਜਿਹੜੇ ਕਹਿ ਰਹੇ ਸੀ, ਕਹਿੰਦੇ ਦੇਖੋ ਜੀ ਚੰਡੀਗੜ੍ਹ, ਆਖਰ ਵਾਰ-ਵਾਰ ਬੋਲਦੇ ਆ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਚੰਡੀਗੜ੍ਹ, ਉਹ ਚੰਡੀਗੜ੍ਹ 'ਚ ਦਾਖਲੇ ਦੀ ਮਨਾਹੀ। ਪਰ ਜਦੋਂ ਕਾਫਲਿਆਂ ਦੇ ਕਾਫਲੇ ਸੜਕਾਂ ਤੇ ਨਿਕਲੇ, ਇਹ ਗੱਲ ਤਾਂ ਲੱਗੀ ਅੱਜ ਕਿ ਰਾਜਸੀ ਪਾਰਟੀਆਂ ਜੋ ਮਰਜ਼ੀ ਦਾਅਵੇਦਾਰੀਆਂ ਕਰਨ, ਕੇਂਦਰ ਜੋ ਮਰਜ਼ੀ ਦਾਅਵੇਦਾਰੀ ਕਰੇ, ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਦਾ ਹੀ ਰਹੇਗਾ, ਪੰਜਾਬੀ ਜਾਣ ਨਹੀਂ ਦਿੰਦੇ ਚੰਡੀਗੜ੍ਹ ਨੂੰ ਆਪਣੇ ਹੱਥੋਂ। ਅੱਜ ਸੁਨੇਹਾ ਅਣ ਕਿਹਾ ਵੀ ਕਹਿ ਦਿੱਤਾ ਪੰਜਾਬੀਆਂ ਨੇ ਕਿ ਜਦੋਂ ਕਾਫਲੇ ਬੰਨ੍ਹ ਕੇ ਤੁਰਦੇ ਆ ਤਾਂ ਫਿਰ ਰੋਕਿਆ ਨਹੀਂ ਜਾ ਸਕਦਾ।
ਜੀ।
ਕੋਈ ਜ਼ਮਾਨਾ ਸੀ ਦਿੱਲੀ ਦੀਆਂ ਬਰੂਹਾਂ ਤੇ ਰੋਕਿਆ ਗਿਆ। ਇਹ ਗੱਲ ਕਹਿ ਕੇ ਆਪਾਂ ਅੱਗੇ ਵਧ ਸਕਦੇ ਹਾਂ ਕਿਸਾਨੀ ਅੰਦੋਲਨ ਦੇ ਮੁੱਦੇ ਦੀ ਗੱਲ।
ਜੀ।
ਜੀ।
ਅੱਜ ਵੀ ਅੱਜ ਵੀ ਕਿਸਾਨਾਂ ਨੂੰ ਮੋਹਾਲੀ ਦੇ ਵਿੱਚ ਰੋਕਿਆ ਗਿਆ ਸੀਗਾ, ਪਰ ਕਿਸਾਨਾਂ ਵੱਲੋਂ ਬੈਰੀਕੇਡਿੰਗ ਪੱਟ ਦਿੱਤੀ ਗਈ ਹੈ, ਕਿਉਂਕਿ ਕਿਸਾਨਾਂ ਦੇ ਵੀ ਕਈ ਮੁੱਦੇ ਸੀਗੇ, ਕਿਸਾਨਾਂ ਨੇ ਵੀ ਵਿਦਿਆਰਥੀਆਂ ਦੇ ਨਾਲ ਖੜੇ ਨੇ। ਤੁਹਾਨੂੰ ਪਤਾ ਹੀ ਹੈ, ਜਦੋਂ ਜਦੋਂ ਕੇਂਦਰ ਧੱਕਾ ਕਰਦੀ ਹੈ, ਕਿਸਾਨ ਉੱਭਰ ਕੇ ਸਾਹਮਣੇ ਆਉਂਦੇ ਨੇ ਵੀ ਭਾਈ ਅਸੀਂ ਅੱਗੇ ਹੋ ਕੇ ਲੜਾਂਗੇ ਤੇ ਪਿੱਛੇ ਕੇਂਦਰ ਨੂੰ ਕਰਾਂਗੇ, ਤੇ ਕਿਸਾਨਾਂ ਦੀ ਜਿੱਤ ਵੀ ਹੋਈ ਹੈ। ਅੱਜ ਵੀ ਮੋਹਾਲੀ ਦੇ ਜਿੱਥੇ ਬੈਰੀਕੇਡਿੰਗ ਕੀਤੀ ਵੀ ਸੀ, ਗੱਲ ਇਹ ਸੀਗੀ ਵੀ ਹਰਿਆਣਾ ਦੀ ਪੁਲਿਸ ਮੋਹਾਲੀ ਚੰਡੀਗੜ੍ਹ ਦੇ ਮੋਹਾਲੀ ਦੇ ਵਿੱਚ ਕਿੱਦਾਂ ਦਾਖਲ ਹੋਊਗੀ ਰੋਕਣ ਵਾਸਤੇ ਕਿਸਾਨਾਂ ਨੂੰ? ਜੀ।
ਹੂੰ ਹੂੰ ਬਿੱਟੂ, ਕਮਾਲ ਦਾ ਸਵਾਲ ਹੈ ਤੁਹਾਡਾ। ਦੇਖੋ, ਕਿਸਾਨ ਆਪਾਂ ਦੇਖਦੇ ਹਾਂ ਕਿਸਾਨ ਕੀ ਨਾਰਾ ਦਿੰਦੇ ਆ, ਫਸਲਾਂ ਤੇ ਨਸਲਾਂ ਬਚਾਉਣ ਦੀ ਲੜਾਈ।
ਜੀ
ਇੱਥੇ ਗੱਲ ਫਸਲਾਂ ਦੀ ਨਹੀਂ, ਇੱਥੇ ਨਸਲਾਂ ਬਚਾਉਣ ਦੀ ਲੜਾਈ ਹੈ। ਮੈਂ ਕਹਾਂਗਾ ਕਿ ਬਿਲਕੁਲ ਹੀ ਸਧਾਰਨ ਜਿਹੀ ਭਾਸ਼ਾ 'ਚ ਆਪਾਂ ਗੱਲ ਕਰੀਏ, ਮਾਪਿਆਂ ਨੂੰ ਮਾਂ ਪਿਓ ਨੂੰ ਆਪਣੇ ਬੱਚਿਆਂ ਤੋਂ ਵੱਧ ਕੌਣ ਪਿਆਰਾ ਹੁੰਦਾ ਹੈ? ਤੇ ਯੂਨੀਵਰਸਿਟੀ 'ਚ ਪੜ੍ਹਦੇ ਕਿਸੇ ਦਾ ਪੋਤਾ ਪੜ੍ਹਦਾ, ਕਿਸੇ ਦਾ ਪੁੱਤ ਪੜ੍ਹਦਾ, ਕਿਸੇ ਦਾ ਭਤੀਜਾ ਪੜ੍ਹਦਾ, ਕਿਸੇ ਦਾ ਭਾਂਜਾ ਪੜ੍ਹਦਾ। ਸਾਰੇ ਪੰਜਾਬ ਦੇ ਹੀ ਹੈ ਨਾ, ਪੰਜਾਬ ਦੇ ਬੱਚੇ ਹੈ। ਤੇ ਕਿਸਾਨ ਫੇਰ ਇਕੱਠੇ ਹੋ ਕੇ ਤੁਰੇ, ਕਿ ਆਓ ਆਪਣੀਆਂ ਨਸਲਾਂ ਨੂੰ ਬਚਾਈਏ। ਜੇ ਯੂਨੀਵਰਸਿਟੀ ਤਕਲੀਫ 'ਚ ਹੈ, ਯੂਨੀਵਰਸਿਟੀ ਦੀਵਾਰਾਂ ਨਾਲ ਤੇ ਇੱਟਾਂ ਨਾਲ ਤਾਂ ਸੜਕਾਂ ਨਾਲ ਤਾਂ ਬਣੀ ਨਹੀਂ। ਯੂਨੀਵਰਸਿਟੀ ਜਿਉਂਦੀ ਜਾਗਦੀ ਹੈ ਉੱਥੋਂ ਦੇ ਵਿਦਿਆਰਥੀਆਂ ਨਾਲ। ਜਦੋਂ ਵਿਦਿਆਰਥੀ ਚਹਿਕਦੇ ਆ ਤਾਂ ਯੂਨੀਵਰਸਿਟੀ ਚਹਿਕਦੀ ਹੈ, ਵਿਦਿਆਰਥੀ ਉਦਾਸ ਹੈ ਤਾਂ ਯੂਨੀਵਰਸਿਟੀ ਉਦਾਸ ਹੈ। ਅੱਜ ਯੂਨੀਵਰਸਿਟੀ ਦੇ ਵਿਦਿਆਰਥੀ ਇਸ ਗੱਲ ਲਈ ਉਦਾਸ ਸੀ ਕਿ ਕਿਉਂ ਉਹਨਾਂ ਦੇ ਹੱਕਾਂ ਤੇ ਛਾਪਾ, ਤੇ ਉਹਨਾਂ ਦੇ ਮਾਪਿਆਂ ਨੇ ਉੱਠਣਾ ਸੀ, ਮਾਪੇ ਉੱਠ ਕੇ ਆਏ। ਤੇ ਮਾਪਿਆਂ ਨੂੰ ਹੀ ਪੁਲਿਸ ਪ੍ਰਸ਼ਾਸਨ ਨੂੰ, ਤੰਤਰ ਨੂੰ ਸ਼ਾਇਦ ਸਮਝ ਨਹੀਂ ਪੈਂਦੀ ਇਸ ਗੱਲ ਦੀ ਕਿ ਮਾਪਿਆਂ ਨੂੰ ਰੋਕਿਆ ਜਾ ਸਕਦਾ। ਜਿੱਦਾਂ ਆਪਾਂ ਕਹਿੰਦੇ ਹਾਂ ਕਿ ਨਹੁੰਆਂ ਨਾਲੋਂ ਮਾਸ ਕਿਵੇਂ ਟੁੱਟ ਸਕਦਾ ਹੈ। ਯੂਨੀਵਰਸਿਟੀ ਉਹਨਾਂ ਦੇ ਬੱਚੇ ਪੜ੍ਹਦੇ ਹੈ, ਉਹਨਾਂ ਨੂੰ ਤਕਲੀਫ ਹੈ, ਉਹਨਾਂ ਨੂੰ ਆਹ ਹੈ, ਤੇ ਕਿਉਂ ਨਾ ਆਉਣਗੇ ਕਿਸਾਨ? ਕਿਸਾਨਾਂ ਨੂੰ ਰੋਕਿਆ ਗਿਆ, ਕਿੱਦਾਂ ਦੀਆਂ ਦਾਅਵੇਦਾਰੀਆਂ, ਕਿਸਾਨਾਂ ਨੂੰ ਮੋਹਾਲੀ ਦੇ ਬਾਰਡਰ ਤੇ ਰੋਕਿਆ ਗਿਆ, ਪਿੱਛੇ ਰੋਕਿਆ ਗਿਆ। ਫਿਰ ਦੇਖੋ ਆਖਰ ਮੈਂ ਦੇਖਿਆ ਉਹਨਾਂ ਦੀ ਕਾਫੀ ਗਿਣਤੀ 'ਚ ਬਲਬੀਰ ਸਿੰਘ ਰਾਜੇਵਾਲ ਦੀ ਗੱਲ ਕਰ ਲਈਏ, ਦੂਜੇ ਕਈ ਕਿਸਾਨ ਆਗੂ ਦੀ ਗੱਲ ਕਰ ਲਈਏ, ਘੱਟੋ ਘੱਟ ਉਹਨਾਂ ਚੋਂ ਕਿ ਅੱਸੀ ਅੱਸੀ ਪਚਾਸੀ ਪਚਾਸੀ ਸਾਲ ਦੀ ਉਮਰ ਦੇ ਹੋਣਗੇ। ਜਾਣੀ ਕਿੱਡਾ ਕਹਿ ਲਈਏ ਕਿ ਪ੍ਰਸ਼ਾਸਨ ਜਿਹੜਾ ਕਿ ਕਿਸ ਕਦਰ ਅਵੇਸਲਾ ਕਹਿ ਲਈਏ, ਅਸੰਵੇਦਨਸ਼ੀਲ ਕੇ, ਜਾਣੀ ਸੰਵੇਦਨਸ਼ੀਲਤਾ ਹੈ ਹੀ ਨਹੀਂ ਕਿਧਰੇ। ਅੱਠ ਅੱਠ ਕਿਲੋਮੀਟਰ ਤੋਂ ਕਿਸਾਨ ਆਗੂ ਤੁਰ ਕੇ ਯੂਨੀਵਰਸਿਟੀ ਗਏ ਹੈ। ਮੈਂ ਦੇਖ ਰਿਹਾ ਸੀ, ਕਹਿੰਦੇ ਜੀ ਜਿਹੜਾ ਨੇੜੇ ਗੇਟ ਪੈਂਦਾ ਉੱਥੋਂ ਨਹੀਂ ਜਾ ਸਕਦੇ ਤੁਸੀਂ ਅੰਦਰ, ਦੂਜੇ ਤੋਂ ਨਹੀਂ ਜਾ ਸਕਦੇ। ਕਹਿੰਦੇ ਜਿਹੜੇ ਪੀਜੀਆਈ ਦੇ ਸਾਹਮਣੇ ਗੇਟ ਹੈ ਉੱਥੇ ਹੀ ਜਾਓਗੇ, ਹੋਰ ਰਸਤਾ ਨਹੀਂ ਜਾ ਸਕਦਾ, ਯਾਨੀ ਹੋਰ ਕਈ ਕਿਲੋਮੀਟਰ। ਜੇ ਤੁਸੀਂ ਯੂਨੀਵਰਸਿਟੀ 'ਚ ਉਹਨਾਂ ਨੂੰ ਭੇਜਣਾ ਹੀ ਹੈ ਤਾਂ ਫਿਰ ਅੱਠ ਕਿਲੋਮੀਟਰ ਕਿਉਂ ਤੁਰਿਆ ਗਿਆ? ਕਿ ਬਜ਼ੁਰਗ ਹੈ ਜਾਂ ਹੋਰ ਹੈ, ਛੋਟੀਆਂ ਛੋਟੀਆਂ ਬੱਚੀਆਂ।
ਮੈਂ ਦੇਖ ਰਿਹਾ ਸੀ, ਸੁਣ ਰਿਹਾ ਸੀ, ਪਟਿਆਲਾ ਯੂਨੀਵਰਸਿਟੀ ਦੀਆਂ ਬੱਚੀਆਂ ਆਈਆਂ। ਪੰਜਾਬ ਯੂਨੀਵਰਸਿਟੀ ਦਾ ਮਾਮਲਾ ਹੈ, ਪਟਿਆਲਾ ਯੂਨੀਵਰਸਿਟੀ ਦੀਆਂ ਬੱਚੀਆਂ ਕਿਉਂ ਆਈਆਂ? ਸੁਨੇਹਾ ਦਿੱਤਾ ਜਾ ਸਕਦਾ ਨਾ ਇਸ ਗੱਲ ਦਾ ਕਿ ਸਾਰਾ ਪੰਜਾਬ ਇੱਕ ਹੈ। ਪੰਜਾਬ ਯੂਨੀਵਰਸਿਟੀ ਜਿਹੜੀ ਲਕੀਰ ਹੈ ਉਸ ਤੋਂ ਉੱਪਰ ਉੱਠ ਕੇ ਸਾਰਾ ਪੰਜਾਬ ਇੱਕ ਹੈ। ਇਸੇ ਕਰਕੇ ਅੱਜ ਵਿਲੱਖਣਤਾ ਨਜ਼ਰ ਆਈ ਹੈ। ਉਹਦੇ 'ਚ ਹਰਿਆਣੇ ਦੇ ਲੋਕ ਵੀ ਸ਼ਾਮਲ ਹੋਣਗੇ, ਹਿਮਾਚਲ ਦੇ ਵੀ ਸ਼ਾਮਲ ਹੋਣਗੇ, ਪੰਜਾਬ ਵਾਲੇ ਵੀ ਸ਼ਾਮਲ ਹੋਣਗੇ। ਤੇ ਇਸ ਅੰਦੋਲਨ ਨੂੰ ਇਸ ਕਦਰ ਦਬਾਇਆ ਨਹੀਂ ਜਾ ਸਕਦਾ। ਔਰ ਅੱਜ ਇੱਕ ਹੋਰ ਕਿਸਾਨ ਅੰਦੋਲਨ ਨੇ ਜਿਹੜਾ ਹੈਗਾ, ਕਿਸਾਨਾਂ ਨੇ, ਕਿਸਾਨ ਜਥੇਬੰਦੀਆਂ ਨੇ ਨਾਲ ਇੱਕ ਇਹ ਵੀ ਸੁਨੇਹਾ ਦਿੱਤਾ ਹੈ ਕਿ ਹੁਣ ਜਿਹੜਾ ਇਹ ਸੰਘਰਸ਼ ਹੈ ਇੱਥੇ ਰੁਕਣ ਵਾਲਾ ਨਹੀਂ, ਸੈਨੇਟ ਤੱਕ ਨਹੀਂ ਮਾਮਲਾ ਹੋਏਗਾ। ਅਸੀਂ ਕਹਿੰਦੇ ਲੜਾਈ ਲੜਾਂਗੇ ਚੰਡੀਗੜ੍ਹ ਦੀ ਖਾਤਰ, ਅਸੀਂ ਲੜਾਈ ਲੜਾਂਗੇ ਪੰਜਾਬੀ ਬੋਲਦੇ ਇਲਾਕਿਆਂ ਦੀ ਖਾਤਰ, ਅਸੀਂ ਲੜਾਈ ਲੜਾਂਗੇ ਮਾਂ ਬੋਲੀ ਦੀ ਖਾਤਰ। ਜਿਹੜੇ ਸਾਡੇ ਪੋਲੀਟੀਕਲ ਆਗੂ ਆ, ਬੜੀਆਂ ਗੱਲਾਂ ਆਪਾਂ ਡਿਬੇਟਾਂ ਸਾਡੇ ਦਰਸ਼ਕ ਵੀ ਸੁਣਦੇ ਹੋਣਗੇ, ਕਿਸ ਤਰ੍ਹਾਂ ਇੱਕ ਦੂਜੇ ਦੇ ਤਾ ਤਾ, ਇੱਕ ਦੂਜੇ ਦੇ ਐਲੀਗੇਸ਼ਨ ਦੇ ਐਲੀਗੇਸ਼ਨ, ਐਲੀਗੇਸ਼ਨ ਦੇ ਐਲੀਗੇਸ਼ਨ। ਅੱਜ ਜਿਹੜੇ ਲੋਕ ਆਏ ਸੀ, ਕਿੱਦਾਂ ਦੇ ਪਵਿੱਤਰ ਪਾਣੀਆਂ ਵਰਗਾ ਸਮੁੰਦਰ ਸੀ, ਕੋਈ ਨਫ਼ਰਤ ਨਜ਼ਰ ਆਈ? ਕੋਈ ਗੱਲ ਉਹਨਾਂ ਦੀ ਕਿ ਅਸੀਂ ਪੰਜਾਬ ਨੂੰ ਬਚਾਉਣ ਆਏ ਹਾਂ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਆਏ ਹਾਂ। ਔਰ ਉਹਨਾਂ ਚੋਂ ਜਿਹੜੇ ਵੱਡੇ ਲੜਾਈਆਂ ਲੜਨ ਵਾਲੇ, ਕਿਸੇ ਨੇ ਨਾ ਤਾਂ ਮੁੱਖ ਮੰਤਰੀ ਬਣਨਾ ਹੈ, ਨਾ ਹੀ ਮੰਤਰੀ ਬਣਨਾ ਹੈ ਤੇ ਨਾ ਹੀ ਐਮ ਐਲ ਏ ਬਣਨਾ ਹੈ। ਉਹ ਕਹਿੰਦੇ ਇਸ ਤਾਂ ਪੰਜਾਬ ਬਚਾਉਣ ਦੀ ਲੜਾਈ ਹੈ। ਪੰਜਾਬ 'ਚ ਬੜਾ ਕਮਾਲ ਦਾ ਵਰਤਾਰਾ ਜੇ ਦੇਖਿਆ ਜਾਏ, ਪੰਜਾਬ ਦੋ ਤਰ੍ਹਾਂ ਦਾ ਪੰਜਾਬ ਹੈ। ਇੱਕ ਤਾਂ ਉਹ ਹੈ ਜਿਹੜੇ ਸੰਘਰਸ਼ਾਂ 'ਚੋਂ ਕੁਰਸੀ ਲੱਭਦੇ ਆ ਕਿ ਮੁੱਖ ਮੰਤਰੀ ਕਿਵੇਂ ਬਣਿਆ ਜਾ ਸਕਦਾ ਹੈ। ਇੱਕ ਉਹ ਹੈ ਜਿਹੜੇ ਸੰਘਰਸ਼ਾਂ 'ਚੋਂ ਪੰਜਾਬ ਲੱਭਦੇ ਆ, ਪਹਿਲਾਂ ਉਹਨਾਂ ਦਿੱਲੀ ਦੇ ਬਰੂਹਾਂ ਤੇ ਲੱਭਿਆ ਤੇ ਹੁਣ ਪੰਜਾਬ ਯੂਨੀਵਰਸਿਟੀ 'ਚ ਲੱਭ ਰਹੇ ਆ ਕਿ ਅਸੀਂ ਪੰਜਾਬ ਬਚਾਉਣਾ ਹੈ। ਨਾ ਉਹਨਾਂ ਨੇ ਤਰਨਤਾਰਨ ਦੀ ਚੋਣ ਲੜਨੀ ਹੈ, ਨਾ ਉਹਨਾਂ ਨੇ ਵੀਹ ਸੌ ਸਤਾਈ ਦੀ ਚੋਣ ਲੜਨੀ ਹੈ। ਸ਼ਾਇਦ ਇਸੇ ਕਰਕੇ ਇਤਿਹਾਸ ਜਿਹੜਾ ਹੈਗਾ, ਸਤਾਈ ਦੀ ਚੋਣ ਹੋਵੇ, ਪਿਛਲੀਆਂ ਚੋਣਾਂ ਹੋਣ, ਪਾਰਲੀਮੈਂਟ ਦੀਆਂ ਚੋਣਾਂ ਹੋਣ, ਵਿਧਾਨ ਸਭਾ ਦੀਆਂ ਚੋਣਾਂ ਹੋਣ, ਇਤਿਹਾਸ ਉਹਨਾਂ ਨੂੰ ਭੁੱਲ ਜਾਂਦਾ। ਪਰ ਇਹ ਸੰਘਰਸ਼ ਜਿਹੜਾ ਇਤਿਹਾਸ ਦੇ ਵਰਕਿਆਂ ਤੇ ਲਿਖਿਆ ਜਾ ਰਿਹਾ ਹੈ, ਇਹ ਕਦੇ ਨਹੀਂ ਭੁੱਲ ਸਕੇਗਾ। ਇਹ ਗੱਲ ਮੈਂ ਜ਼ਰੂਰ ਇਹ ਸਵਾਲ ਜਿਹੜਾ ਜਿਹੜਾ ਸਾਰੇ ਸੰਘਰਸ਼ ਉੱਭਰ ਕੇ ਸਾਹਮਣੇ ਆ ਰਿਹਾ ਕਿ ਆਖਰ ਕੇਂਦਰ ਨੇ ਅਜਿਹਾ ਕਿਉਂ ਕੀਤਾ? ਕੀ ਮਿਲੇਗਾ ਕੇਂਦਰ ਨੂੰ ਪੰਜਾਬ ਯੂਨੀਵਰਸਿਟੀ ਦਾ ਛੇੜਾ ਛੇੜ ਕੇ? ਕਹਿੰਦੇ ਸੈਨੇਟ ਸੋਧ ਕਰਨੀ, ਫਿਰ ਕਿਸਾਨਾਂ ਦੇ ਮੁੱਦਿਆਂ ਵਾਲੀ ਗੱਲ ਹੀ ਹੋ ਗਈ ਨਾ। ਵਿਦਿਆਰਥੀ ਕਹਿੰਦੇ ਸਾਨੂੰ ਸੋਧ ਚਾਹੀਦੀ ਨਹੀਂ, ਤੁਸੀਂ ਕਹਿੰਦੇ ਅਸੀਂ ਸੋਧ ਕਰਨੀ ਹੈ।
ਇੱਕ ਵਾਰ ਫੇਰ ਕੇਂਦਰ ਸਰਕਾਰ ਨੇ ਪੰਜਾਬੀਆਂ ਨੂੰ ਉਸ ਸੰਘਰਸ਼ 'ਚ ਲੰਘਾ ਕੇ ਦਿਖਾ ਦਿੱਤਾ ਹੈ ਕਿ ਪੰਜਾਬੀਆਂ ਨਾਲ ਜ਼ਿਆਦਤੀ ਤਾਂ ਹੋ ਸਕਦੀ ਹੈ, ਜ਼ਿਆਦਤੀ ਤਾਂ ਕੋਈ ਕਰ ਸਕਦਾ ਹੈ, ਜ਼ਿਆਦਤੀ ਕਰਨ ਵਾਲਾ ਜ਼ਿਆਦਤੀ ਕਰਨ ਵਾਲੇ ਦਾ ਅਧਿਕਾਰ ਹੁੰਦਾ ਹੈ, ਪਰ ਪੰਜਾਬੀਆਂ ਦਾ ਆਪਣਾ ਅਧਿਕਾਰ ਹੈ ਕਿ ਜ਼ਿਆਦਤੀ ਬਰਦਾਸ਼ਤ ਨਹੀਂ ਕਰਾਂਗੇ। ਇਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਨੋਟੀਫਿਕੇਸ਼ਨ ਦੀ ਗੱਲ ਕਰਦੇ ਆ, ਮੁਕੰਮਲ ਤੌਰ ਤੇ ਰੱਦ ਹੋਣ ਦੀ ਗੱਲ ਕਰਦੇ, ਸੈਨੇਟ ਚੋਣਾਂ ਦੀ ਗੱਲ ਕਰਦੇ ਆ, ਸੈਨੇਟ ਚੋਣਾਂ ਤਾਂ ਹੋ ਜਾਣਗੀਆਂ, ਅੱਜ ਨਹੀਂ ਹੋਣਗੀਆਂ, ਕੱਲ੍ਹ ਹੋਣਗੀਆਂ, ਹੋਣਗੀਆਂ ਹੋਣਗੀਆਂ। ਪਰ ਜੋ ਪੰਜਾਬ ਨੇ ਅੱਜ ਇਬਾਰਤ ਲਿਖਤੀ ਕਿ ਪੰਜਾਬ ਜ਼ਿਆਦਤੀਆਂ ਦੇ ਖਿਲਾਫ ਜਦੋਂ ਵੀ ਉੱਠਦਾ ਹੈ, ਪੰਜਾਬ ਦੀ ਰੂਹ ਉੱਠਦੀ ਹੈ, ਤੇ ਪੰਜਾਬ ਦੀ ਰੂਹ ਉਹ ਗੁਰੂਆਂ ਦੀ ਬਾਣੀ ਦੇ ਨਾਲ ਸਰਸ਼ਾਰ ਹੈ, ਤੇ ਜਦੋਂ ਉੱਠਦੀ ਹੈ ਤਾਂ ਫਿਰ ਇਸ ਨੂੰ ਦਬਾਇਆ ਨਹੀਂ ਜਾ ਸਕਦਾ। ਜੀ
ਜੀ। ਸੋ ਕਾਫੀ ਲੰਮੀ ਚੌੜੀ ਗੱਲ ਹੋ ਚੁੱਕੀ ਹੈ ਤੇ ਦੂਜੇ ਪਾਸੇ ਗੱਲ ਕਰਾਂਗੇ ਜੀ ਤਰਨਤਾਰਨ ਚੋਣਾਂ ਨੂੰ ਲੈ ਕੇ, ਜਿੱਥੇ ਮਾਮਲਾ ਲਗਾਤਾਰ ਭਖਦਾ ਹੈ। ਹਾਲਾਂਕਿ ਕੱਲ ਵੋਟਾਂ ਪੈਣਗੀਆਂ, ਕਿਹਦਾ ਜ਼ੋਰ ਜ਼ਿਆਦਾ ਤੇ ਕੱਲ ਪਤਾ ਲੱਗ ਹੀ ਜਾਊਗਾ ਤਕਰੀਬਨ ਬਾਰਾਂ ਕੁ ਵਜੇ ਤੱਕ ਜੀ।
ਬਿਲਕੁਲ, ਸਵਾਲ ਤਾਂ ਇਹ ਵੀ ਹੈ ਕਿਉਂਕਿ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਪੰਜਾਬ 'ਚ ਪੋਲੀਟੀਕਲ ਤੌਰ ਤੇ ਆਪਾਂ ਮੁੱਦੇ ਦੀ ਗੱਲ ਕਰੀਏ ਤਾਂ ਇਹ ਮੁੱਦਾ ਬੜਾ ਭਾਰੂ ਰਿਹਾ ਕਿ ਤਰਨਤਾਰਨ ਦੀ ਚੋਣ 'ਚ ਕੌਣ ਜਿੱਤੇਗਾ, ਆਪ ਵਾਲੇ ਜਿੱਤਣਗੇ, congress ਵਾਲੇ ਜਿੱਤਣਗੇ, ਭਾਜਪਾ ਜਿੱਤੇਗੀ ਜਾਂ akalidal ਜਿੱਤੇਗਾ, ਜਾਂ ਵਾਰਸ ਪੰਜਾਬ ਦਾ ਜਿਹੜਾ ਉਮੀਦਵਾਰ ਹੈ ਜਿਹਦੀ ਹਮਾਇਤ ਅੰਮ੍ਰਿਤਪਾਲ ਤੇ ਹੋਰ ਸਿੱਖ ਜਥੇਬੰਦੀਆਂ ਕਰ ਰਹੀਆਂ ਉਹ ਕਰਨਗੇ।
ਜੀ
ਸੋ ਕੱਲ੍ਹ ਇਮਤਿਹਾਨ ਦੀ ਘੜੀ ਹੈ, ਕੱਲ੍ਹ ਨੂੰ ਵੋਟਾਂ ਪੈ ਰਹੀਆਂ ਔਰ ਚੌਦਾਂ ਨੂੰ ਨਤੀਜੇ ਆਉਣੇ ਆ। ਜਿੱਦਾਂ ਆਪਾਂ ਪੰਜਾਬੀਆਂ ਦੀ ਰੂਹ ਦੀ ਗੱਲ ਕਰਦੇ ਹਾਂ, ਤਰਨਤਾਰਨ ਦੇ ਲੋਕ ਮਝੈਲ ਵੀ ਰੂਹ ਨਾਲ ਵੋਟ ਕਰਨਗੇ, ਕਿਸ ਨੂੰ ਜਿਤਾਉਂਦੇ ਆ ਇਹ ਤਾਂ ਉਹਨਾਂ ਦਾ ਅਧਿਕਾਰ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਪੋਲੀਟੀਕਲ ਭਵਿੱਖ ਕਿਸੇ ਨਾ ਕਿਸੇ ਹੱਦ ਤੱਕ ਦਾਅ ਤੇ ਲੱਗਿਆ ਹੋਇਆ। ਆਪ ਦਾ ਇਸ ਕਰਕੇ ਦਾਅ ਤੇ ਲੱਗਿਆ ਕਿਉਂਕਿ ਪੰਜਾਬ ਦੀ ਆਪ ਦੀ ਸੀਟ ਹੈ ਪਹਿਲਾਂ ਹਾਸਲ ਕਰਦੇ ਆ, ਤਾਂ ਹੋਏਗਾ ਕਿ ਜਿਵੇਂ ਆਪ ਹੀ ਕਹਿ ਦਿੰਦੇ ਆ ਬਾਨਵੇਂ ਤਰਾਨਵੇਂ ਹੋ ਜਾਣਗੇ, ਤਰਾਨਵੇਂ ਤੋਂ ਚੁਰਾਨਵੇਂ ਹੋ ਜਾਣਗੇ, ਕੋਈ ਫਰਕ ਨਹੀਂ ਪੈਂਦਾ। ਪਰ ਜੇ ਕਿਧਰੇ ਸੀਟ ਜਾਂਦੀ ਰਹੀ ਫਿਰ ਬਹੁਤ ਫਰਕ ਪਏਗਾ। ਇੱਦਾਂ ਹੀ congress ਹੈ, congress ਨੂੰ ਕਈ ਤਰ੍ਹਾਂ ਦੀਆਂ ਉਲਝਣਾਂ 'ਚ ਲੰਘਣਾ ਪੈ ਰਿਹਾ ਹੈ, ਆਪਦੇ ਪਾਰਟੀ ਪ੍ਰਧਾਨ ਦੇ ਬਿਆਨਾਂ ਨੂੰ ਲੈ ਕੇ ਹੋਰ ਕਈ ਕੁਝ ਹੈ। ਕੀ congress ਉਸ ਉਲਝਣ ਤੋਂ ਨਿਕਲ ਕੇ ਇਹ ਸੀਟ ਹਾਸਲ ਕਰ ਸਕੇਗੀ? ਫੈਸਲਾ ਫੇਰ ਤਰਨਤਾਰਨ ਦੇ ਲੋਕਾਂ ਨੇ ਕਰਨਾ ਹੈ। ਰਹੀ ਗੱਲ akalidal ਦੀ, akalidal ਆਪਾਂ ਪਹਿਲਾਂ ਵੀ ਕਹਿੰਦੇ ਹਾਂ, ਪਰ ਹੁਣ ਕਿਉਂਕਿ ਬਿਲਕੁਲ ਇਮਤਿਹਾਨ ਦੀ ਘੜੀ ਹੈ, ਫੇਰ ਯਾਦ ਕਰਾਉਣਾ ਚਾਹੀਦਾ ਹੈ ਕਿ akalidal ਦੂਹਰੀ ਲੜਾਈ ਲੜ ਰਿਹਾ ਹੈ। ਇੱਕ ਤਾਂ ਵਾਰਸ ਪੰਜਾਬ ਦੇ ਹੈ ਉਮੀਦਵਾਰ, ਇੱਕ ਸ਼੍ਰੋਮਣੀ akalidal ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਆ। ਹੁਣ ਇੱਕ ਤਾਂ ਮਾਮਲਾ ਜਿੱਤ ਦਾ ਹੈ ਕਿ ਤਰਨਤਾਰਨ ਦੀ ਸੀਟ ਕੌਣ ਜਿੱਤੇਗਾ, ਉਹ ਤਾਂ ਸਾਰੇ ਜਿੱਤਣ ਲਈ ਖੜੇ ਆ, akalidal ਵੀ ਔਰ ਵਾਰਸ ਪੰਜਾਬ ਵੀ। ਜਿੱਤਣਗੇ ਦਾ ਫੈਸਲਾ ਤਾਂ ਆ ਜਾਏਗਾ, ਪਰ ਜੇ ਜਿੱਤ ਤੋਂ ਥੋੜਾ ਪਿੱਛੇ ਵੀ ਰਹਿ ਜਾਂਦੇ ਤਾਂ ਫਿਰ ਲੜਾਈ ਇਸ ਗੱਲ ਦੀ ਵੀ ਹੈ ਕਿ ਕੀ akalidal ਅੱਗੇ ਆਏਗਾ ਜਾਂ ਵਾਰਸ ਪੰਜਾਬ ਦਾ ਅੱਗੇ ਆਏਗਾ।
ਦੋਨਾਂ ਧਿਰਾਂ ਚੋਂ ਜਿਹੜਾ ਵੀ ਅੱਗੇ ਆਏਗਾ, ਉਹਦਾ ਦਾਅਵਾ ਕਰਨ ਦਾ ਪੂਰਾ ਅਧਿਕਾਰ ਹੋਏਗਾ ਕਿ ਜਿਹੜੀਆਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣਗੀਆਂ, ਉਹਨਾਂ ਦੇ ਵਿੱਚੋਂ ਜਿਹੜਾ ਹੈਗਾ ਪੰਜਾਬੀ ਜਾਂ ਪੰਥਕ ਧਿਰਾਂ ਕਿਸ ਨੂੰ ਹਮਾਇਤ ਦੇਣਗੀਆਂ। ਭਾਜਪਾ ਦੀ ਗੱਲ ਆਪਾਂ ਜ਼ਰੂਰ ਕਰਨੀ ਚਾਹਾਂਗੇ। ਭਾਜਪਾ ਨੇ ਇਸ ਸੀਟ ਦੇ ਲਈ ਪੂਰੀ ਤਨਦੇਹੀ ਦੇ ਨਾਲ ਜ਼ੋਰ ਲਗਾਇਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦਿੱਲੀ ਦੇ ਮੁੱਖ ਮੰਤਰੀ ਆਏ, ਹਰਿਆਣਾ ਦੇ ਮੁੱਖ ਮੰਤਰੀ ਆਏ, ਹੋਰ ਵੱਡੇ ਕੱਦਾਵਰ ਆਗੂ ਆਏ, ਕੈਬਨਿਟ ਮੰਤਰੀ ਆਏ ਔਰ ਕਿਹਾ ਕਿ ਪੰਜਾਬ ਦੀ ਖਾਤਰ ਅਸੀਂ ਬਹੁਤ ਕੁਝ ਕਰਾਂਗੇ। ਪਰ ਅਜੇ ਲੱਗਦਾ ਹੈ ਕਿ ਭਾਜਪਾ ਨੂੰ ਹੋਰ ਇਮਤਿਹਾਨ 'ਚ ਦੀ ਲੰਘਣਾ ਪੈਣਾ। ਦੇਖਿਆ ਜਾਏਗਾ ਕਿਹੋ ਜਿਹਾ ਫਤਵਾ ਮਿਲਦਾ, ਇੰਤਜ਼ਾਰ ਹੈ। ਕੱਲ੍ਹ ਅਸੀਂ ਉਮੀਦ ਕਰਦੇ ਹਾਂ ਕਿ ਪੁਰਅਮਨ ਢੰਗ ਨਾਲ ਵੋਟਾਂ ਪੈਣਗੀਆਂ ਔਰ ਇੰਤਜ਼ਾਰ ਰਹੇਗਾ ਨਤੀਜਾ ਨੂੰ। ਅਸੀਂ ਆਪਣੇ ਦਰਸ਼ਕਾਂ ਨਾਲ ਇਸੇ ਮੁੱਦੇ ਤੇ ਫੇਰ ਸਾਂਝ ਪਾਵਾਂਗੇ ਚੌਦਾਂ ਨਵੰਬਰ ਨੂੰ ਕਿ ਨਤੀਜੇ ਕੀ ਬੋਲਦੇ ਆ ਤੇ ਪੰਜਾਬ ਦਾ ਰਾਜਸੀ ਭਵਿੱਖ ਕਿਹੋ ਜਿਹਾ ਰਹੇਗਾ। ਜੇ ਆਪਾਂ ਸਤਾਈ ਦੀਆਂ ਚੋਣਾਂ ਦੀ ਗੱਲ ਕਰੀਏ, ਜਿਹੜੀਆਂ ਕਿ ਰਾਜਸੀ ਪਾਰਟੀਆਂ ਨੇ ਸਤਾਈ ਦੀਆਂ ਚੋਣਾਂ ਸਤਾਈ ਦੀਆਂ ਚੋਣਾਂ ਕਹਿ ਕੇ ਇਹ ਸਤਾਈ ਦੀਆਂ ਚੋਣਾਂ ਦੀ ਚਟਣੀ ਬਣਾਤੀ, ਐਨ ਮਿੱਧ ਕੇ ਰੱਖਤਾ, ਪਰ ਆਪਾਂ ਜ਼ਿਕਰ ਜ਼ਰੂਰ ਕਰਾਂਗੇ ਕਿ ਹੁਣ ਨਤੀਜਾ ਆਉਣ ਤੋਂ ਬਾਅਦ ਸਤਾਈ ਕਿਸ ਵੱਲ ਜਾਏਗਾ। ਜੀ
ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੁਹਾਡਾ ਵੀ ਧੰਨਵਾਦ, ਮਿਹਰਬਾਨੀ ਮਿੱਤਰਾ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।